ਸਵਾਗਤ ਹੈ D5 channel ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਇਮਰਾਨ ਖਾਨ ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ ਕਿਸਾਨਾਂ ਦੇ ਨਾਰੇ ਸਰਕਾਰ ਦੇ ਲਾਰੇ। ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਕਿਸਾਨਾਂ ਅਤੇ ਸਰਕਾਰ ਦੀ ਤਕਰਾਰ ਦੀ। ਕੇਂਦਰ ਸਰਕਾਰ ਖੇਤੀ ਬਿੱਲ ਨੂੰ ਲੈ ਕੇ ਕਿਸਾਨਾਂ ਨੂੰ ਬਾਰ-ਬਾਰ ਭਰੋਸਾ ਦਿਵਾ ਰਹੀ ਹੈ ਕਿ ਇਸ ਬਿੱਲ ਦੇ ਨਾਲ ਕਿਸਾਨਾਂ ਨੂੰ ਲਾਭ ਹੋਵੇਗਾ ਅਤੇ ਆਮਦਨੀ ਦੁੱਗਣੀ ਹੋਵੇਗੀ, ਜਦਕਿ ਕਿਸਾਨਾਂ ਨੂੰ ਸਰਕਾਰ ਦੇ ਇਸ ਭਰੋਸੇ ਤੇ ਭਰੋਸਾ ਨਹੀਂ ਹੈ। ਇਕੱਲੇ ਕਿਸਾਨ ਹੀ ਨਹੀਂ, ਸਗੋਂ ਇਸ ਬਿੱਲ ਦਾ ਵਿਰੋਧ ਵਿਰੋਧੀ ਪਾਰਟੀਆਂ ਵੱਲੋਂ ਵੀ ਕੀਤਾ ਜਾ ਰਿਹਾ ਹੈ ਤੇ ਇਸ ਬਿੱਲ ਨੂੰ ਲੈ ਕੇ ਲੋਕਤੰਤਰ ਦਾ ਘਾਣ ਦੱਸਿਆ ਜਾ ਰਿਹਾ ਹੈ। ਤੇ ਕਿਸਾਨਾਂ ਨੇ ਲਗਾਤਾਰ ਮੋਦੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ ਤੇ ਇਸ ਬਿੱਲ ਦੇ ਵਿਰੋਧ ਦੇ ਵਿੱਚ 25 ਸਤੰਬਰ ਨੂੰ ਸੂਬਾ ਬੰਦ ਕਰਨ ਦਾ ਐਲਾਨ ਵੀ ਕੀਤਾ ਹੈ। ਇਹਨਾਂ ਬਿੱਲਾਂ ਨੂੰ ਲੈ ਕੇ ਜਿੱਥੇ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਸਾਨਾਂ ਨੇ ਵੀ ਆਪਣੇ ਪੱਕੇ ਮੋਰਚੇ ਲਗਾਏ ਹੋਏ ਨੇ। ਸੋ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੀ ਹੋਇਆ, ਪੇਸ਼ ਹੈ ਸਾਡੀ ਖਾਸ ਰਿਪੋਰਟ। ਕੇਂਦਰ ਸਰਕਾਰ ਨੇ ਜਦੋਂ ਵੀ ਕੋਈ ਬਿੱਲ ਲਿਆਉਂਦਾ ਤਾਂ ਇਹੀ ਕਿਹਾ ਕਿ ਇਸ ਨਾਲ ਲੋਕਾਂ ਦਾ ਫਾਇਦਾ ਹੋਵੇਗਾ, ਫਿਰ ਚਾਹੇ ਲੋਕਾਂ ਨੇ ਕਿੰਨਾ ਉਸ ਦਾ ਵਿਰੋਧ ਕਿਉਂ ਨਾ ਕੀਤਾ ਹੋਵੇ। ਅਜਿਹਾ ਹੀ ਖੇਤੀਬਾੜੀ ਸੁਧਾਰ ਬਿੱਲ ਕੇਂਦਰ ਵੱਲੋਂ ਲਿਆਂਦਾ ਗਿਆ। ਇੰਨਾ ਹੀ ਨਹੀਂ, ਇਸ ਬਿੱਲ ਤੇ ਕੇਂਦਰ ਸਰਕਾਰ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਲੋਕ ਸਭਾ ਵੱਲੋਂ ਪਾਸ ਕੀਤਾ ਗਿਆ ਖੇਤੀਬਾੜੀ ਬਿੱਲ ਰਾਜ ਸਭਾ ਦੇ ਵਿੱਚ ਵੀ ਪਾਸ ਕਰ ਦਿੱਤਾ ਗਿਆ, ਜਿਸ ਵਿੱਚ ਵਿਰੋਧੀ ਧਿਰਾਂ ਵੱਲੋਂ ਭਾਰੀ ਹੰਗਾਮਾ ਹੋਇਆ। ਕੇਂਦਰ ਸਰਕਾਰ ਵੱਲੋਂ ਰਾਜ ਸਭਾ ਦੇ ਵਿੱਚ ਪੇਸ਼ ਕੀਤੇ ਗਏ ਤਿੰਨ ਬਿੱਲ, ਕਿਸਾਨ ਉਤਪਾਦਕ ਵਪਾਰ ਅਤੇ ਵਣਜ ਤਰੱਕੀ ਅਤੇ ਸਫਲਤਾ ਬਿੱਲ 2020, ਕਿਸਾਨੀ ਸਸ਼ਕਤੀਕਰਨ ਅਤੇ ਸੁਰੱਖਿਆ ਬਿੱਲ, ਰਾਜ ਕੀਮਤਾਂ ਵਿੱਚ ਐਸ਼ੋ ਆਰਾਮ ਅਤੇ ਖੇਤੀਬਾੜੀ ਸੇਵਾਵਾਂ ਬਿੱਲ 2020 ਤੇ ਇੱਕ ਆਵਾਜ਼ ਵੋਟ ਨਾਲ ਪਾਸ ਹੋ ਗਿਆ ਹੈ। ਕੇਂਦਰ ਸਰਕਾਰ ਲਈ ਇਸ ਬਿੱਲ ਨੂੰ ਪਾਸ ਕਰਵਾਉਣਾ ਕਿਸੇ ਚੁਣੌਤੀ ਤੋਂ ਘੱਟ ਨਹੀਂ ਸੀ। ਇਸ ਬਿੱਲ ਦੇ ਪਾਸ ਹੋਣ ਤੇ ਟੀਐਮਸੀ ਦੇ ਸੰਸਦ ਮੈਂਬਰ ਡੈਰੇਕ ਓਬਰਾਇਨ ਨੇ ਇਸ ਕਾਨੂੰਨ ਨੂੰ ਲੋਕਤੰਤਰ ਦਾ ਕਤਲ ਦੱਸਿਆ। ਇਸੇ ਬਿੱਲ ਤੇ ਬੋਲਦੇ ਹੋਏ ਕਾਂਗਰਸ ਦੇ ਬੁਲਾਰੇ ਰਣਦੀਪ ਸੁਰਜੇਵਾਲਾ ਨੇ ਇਸ ਨੂੰ ਕਾਲਾ ਕਾਨੂੰਨ ਦੱਸਿਆ ਤੇ ਜੰਮ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ।
पंडित जवाहरलाल नेहरू देश के संविधान का पहला संशोधन लेकर आए थे ताकि जमींदारी प्रथा हमेशा के लिए खत्म हो और किसान जमीन का मालिक बन जाए।
आज के प्रधानमंत्री मोदी जी तीन काले कानून लेकर आए हैं ताकि किसान एक बार फिर से कुछ मुट्ठी भर पूंजीपतियों की जमींदारी प्रथा का गुलाम बन जाए। दुर्भाग्य से राजनाथ सिंह जी और उनके मंत्री, जिन्होंने अभी अभी पत्रकार वार्ता की, वो देश के सवालों का जवाब नहीं दे पाए। प्रधानमंत्री जी नरेंद्र तोमर जी, राजनाथ सिंह जी, तीन सवालों का जवाब दे दीजिए। पहला, जब अनाज मंडी खत्म हो जाएगी तो किसान को एमएसपी या न्यूनतम समर्थन मूल्य कैसे मिलेगा और कहां मिलेगा? क्या एफसीआई 15.5 करोड़ किसानों के खेत में जाकर एमएसपी देकर आएगी, जो 40,000 मंडियों में भी खरीद नहीं कर पाती? और अगर बड़े बड़े पूंजीपतियों ने एमएसपी से कम रेट पर किसान की फसल खरीदी तो एमएसपी देने की गारंटी क्या है? आज भी राजनाथ जी और मोदी जी ने जवाब नहीं दिया कि अगर एमएसपी देंगे तो कानून के अंदर एमएसपी देने की गारंटी के शब्द क्यों नहीं लिख देते? सारे सारे शंकाएं अपने आप दूर हो जाएंगी। और आप कहते हैं कि किसान पूरे देश में कहीं भी फसल बेचकर आए। अरे 86% किसान तो 5 एकड़ से कम का है और 80% उसमें से 2 एकड़ से कम की भूमि का मालिक है। हरियाणा का किसान कलकत्ता जाकर अपनी फसल कैसे बेचकर आएगा? उसे तो मंडी तक फसल ले जाने की दिक्कत है। महाराष्ट्र का किसान हरियाणा आकर अपना गन्ना कैसे बेचकर जाएगा? हमारा बंगाल का किसान दिल्ली और दिल्ली का किसान अहमदाबाद और गुजरात का किसान राजस्थान कैसे जाएगा? राजस्थान का किसान कलकत्ता और केरल कैसे जाएगा? क्यों मजाक उड़ा रहे हैं किसान का? ये षड्यंत्र है केवल बड़ी बड़ी कंपनियों को किसान के हक बंधक रखने का। पर मोदी जी, ये जान लीजिए, अब याचना नहीं, अब रण होगा, क्योंकि किसान और खेत मजदूर उठ खड़ा हुआ है और ये लड़ाई निर्णायक होगी। और जैसे भूमि मुआवजा कानून में राहुल गांधी जी, कांग्रेस और किसान ने मिलकर आपने मुंह की खाई थी, एक बार फिर ये तीन काले कानून वापस होंगे।
ਇਸ ਬਿੱਲ ਨੂੰ ਲੈ ਕੇ ਜਿੱਥੇ ਰਾਜ ਸਭਾ ਦੇ ਅੰਦਰ ਜ਼ੋਰਦਾਰ ਹੰਗਾਮਾ ਵੇਖਣ ਨੂੰ ਮਿਲਿਆ, ਉੱਥੇ ਹੀ ਕਿਸਾਨਾਂ ਨੇ ਆਪਣਾ ਰੋਸ ਪ੍ਰਗਟ ਕੀਤਾ। ਕਿਸਾਨ ਸ਼ੁਰੂ ਤੋਂ ਹੀ ਇਸ ਖੇਤੀਬਾੜੀ ਬਿੱਲ ਦਾ ਵਿਰੋਧ ਕਰ ਰਹੇ ਨੇ।
ਜਿਨ੍ਹਾਂ ਨੂੰ ਕੇਂਦਰ ਦੀ ਹਕੂਮਤ ਕਹਿ ਰਹੀ ਹੈ ਵੀ ਇਹ ਕਿਸਾਨਾਂ ਦੇ ਹਿੱਤ ਦੇ ਬਿੱਲ ਨੇ, ਇਹ ਕਿਸਾਨਾਂ ਨੂੰ ਫਾਇਦਾ ਕਰਨਗੇ, ਇਹ ਕਿਸਾਨਾਂ ਦੀ ਆਮਦਨ ਦੁੱਗਣੀ ਕਰਨਗੇ। ਸਾਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਬਿੱਲਾਂ ਦੇ ਵਿੱਚ ਕਿਹੜੀ ਲਾਈਨ ਹੈ ਜਿਹਦੇ ਤੋਂ ਝਲਕ ਪੈਂਦੀ ਹੈ ਵੀ ਇਹ ਕਿਸਾਨਾਂ ਦਾ ਫਾਇਦਾ ਕਰੂ।
ਯਾਨੀ ਇੱਕ ਵੀ ਗੱਲ ਇਹ ਬਿੱਲ ਦੇ ਵਿੱਚ ਇਹੀ ਜਿਹੀ ਨਹੀਂ ਹੈ। ਤਿੰਨਾਂ ਬਿੱਲਾਂ 'ਚ, ਤਿੰਨੇ ਇਹ ਬਿੱਲ ਆਰਡੀਨੈਂਸ ਦੇ ਬਿੱਲ, ਚੌਥਾ ਬਿਜਲੀ ਐਕਟ 2020, 2020, ਯਾਨੀ ਇਹ ਜਿਹੜਾ ਐਕਟ ਨੇ ਤਿੰਨੇ ਚਾਰੇ, ਤਿੰਨੇ ਆਰਡੀਨੈਂਸ ਦੇ ਚੌਥਾ ਐਕਟ, ਇਹ ਜਿਹੜੇ ਨੇ ਇਹ ਚਾਰੇ ਨੇ ਜਿਹੜੇ, ਇਹਨਾਂ ਦੇ ਵਿੱਚ ਇੱਕ ਵੀ ਗੱਲ ਕਿਸਾਨਾਂ ਦੇ ਫਾਇਦੇ ਦੀ ਨਹੀਂ ਹੈ। ਜਿਹੜੀ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਤਾਂ ਕਿਸਾਨਾਂ ਦਾ ਬਹੁਤ ਫਾਇਦਾ ਕਰ ਦੇਣਗੇ, ਤਾਂ ਜਿਹੜੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਐਨੇ ਬੁੱਧੀਜੀਵੀ, ਅਖਬਾਰ ਤੇ ਅਰਥ ਸ਼ਾਸਤਰੀ ਜਿਹੜੇ ਲੇਖ ਲਿਖ ਰਹੇ ਨੇ, ਉਹ ਮੂਰਖ ਨੇ? ਦੱਸਣ ਇਹ ਗੱਲ ਕਿ ਅੱਜ ਤੱਕ ਜਦੋਂ ਵੀ ਕਿਸੇ ਨੇ ਸਰਕਾਰੀ ਅਦਾਰੇ ਨੂੰ ਖਤਮ ਕੀਤਾ ਤਾਂ ਉਹਦੇ ਬਰਾਬਰ ਇਹਨਾਂ ਨੇ ਪ੍ਰਾਈਵੇਟ ਅਦਾਰਾ ਖੜਾ ਕੀਤਾ। ਜਦੋਂ ਇਹ ਸਰਕਾਰੀ ਅਦਾਰੇ ਦਾ ਭੋਗ ਪਾਉਣਾ ਹੁੰਦਾ ਇਹਨਾਂ ਨੇ, ਉਦੋਂ ਇਹ ਸਰਕਾਰੀ ਅਦਾਰੇ ਦੇ ਬਰਾਬਰ ਪ੍ਰਾਈਵੇਟ ਅਦਾਰਾ ਲੈ ਕੇ ਆਉਂਦੇ ਨੇ। ਇਹੀ ਹਾਲ ਵਿੱਦਿਆ 'ਚ ਹੋਇਆ, ਇਹੀ ਹਾਲ ਸਿਹਤ ਸੇਵਾਵਾਂ 'ਚ ਹੋਇਆ, ਇਹੀ ਹਾਲ ਟਰਾਂਸਪੋਰਟ ਦੇ ਵਿੱਚ ਹੋਇਆ, ਇਹੀ ਹਾਲ ਹੁਣ ਇਹ ਰੇਲਵੇ 'ਚ ਕਰ ਰਹੇ ਨੇ। ਇਹੀ ਹਾਲ ਇਹਨਾਂ ਨੇ ਸਾਰੇ ਪਬਲਿਕ ਸੈਕਟਰ ਨੂੰ ਫੇਲ ਕਰਕੇ ਇਹਨਾਂ ਨੇ ਪ੍ਰਾਈਵੇਟ ਕਾਰਪੋਰੇਟ ਸੈਕਟਰ ਨੂੰ ਇਹ ਸਾਰੇ ਅਦਾਰੇ ਉਹਨਾਂ ਦੇ ਹਵਾਲੇ ਕਰਕੇ ਉਹਨਾਂ ਨੂੰ ਵੱਡੇ ਮੁਨਾਫੇ ਦੇਣ ਦੀ ਪਾਲਿਸੀ ਹੈ। ਲੋਕਾਂ ਨੂੰ ਗੁੰਮਰਾਹ ਇਹ ਕਰ ਰਹੇ ਨੇ, ਅਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਰਹੇ।
ਸਾਡੀ ਜਥੇਬੰਦੀ ਸਮਝਦੀ ਹੈ ਕਿ ਇਹ ਆਰਡੀਨੈਂਸ ਸਾਰੇ ਪੰਜਾਬ ਦੇ ਲੋਕਾਂ ਦੀ ਮੌਤ ਦੇ ਵਾਰੰਟ ਹੈ, ਕਿਉਂਕਿ ਇਹਨਾਂ ਨੇ ਮੰਡੀਕਰਨ ਖਤਮ ਕਰ ਦੇਣਾ ਹੈ। ਮੰਡੀਕਰਨ ਖਤਮ ਕਰਨ ਤੋਂ ਬਾਅਦ ਉਹਨੇ ਸਭ ਕਾਸੇ ਨੂੰ ਪ੍ਰਭਾਵਿਤ ਕਰਨਾ ਹੈ, ਉਹਨੇ ਕਿਸਾਨ ਨੂੰ ਪ੍ਰਭਾਵਿਤ ਕਰਨਾ ਹੈ, ਉਹਨੇ ਮਜ਼ਦੂਰਾਂ ਨੂੰ ਪ੍ਰਭਾਵਿਤ ਕਰਨਾ ਹੈ, ਉਹਨੇ ਪੱਲੇਦਾਰਾਂ ਨੂੰ ਪ੍ਰਭਾਵਿਤ ਕਰਨਾ ਹੈ, ਉਹਨੇ ਕੰਬਾਈਨ ਸਿਸਟਮ ਨੂੰ ਪ੍ਰਭਾਵਿਤ ਕਰਨਾ ਹੈ, ਉਹਨੇ ਟਰੱਕ ਯੂਨੀਅਨ ਨੂੰ ਪ੍ਰਭਾਵਿਤ ਕਰਨਾ ਹੈ। ਇੱਥੋਂ ਤੱਕ ਮਾਰਕੀਟਿੰਗ 'ਚ ਜਿੰਨੇ ਮੁਲਾਜ਼ਮ ਕੰਮ ਕਰਦੇ ਹੈ ਜਾਂ ਜਿੰਨੀਆਂ ਏਜੰਸੀਆਂ, ਖਰੀਦ ਏਜੰਸੀਆਂ, ਉਹ ਜਿੰਨੇ ਬੰਦੇ ਕੰਮ ਕਰਦੇ ਹੈ, ਉਹਨਾਂ ਸਾਰਿਆਂ ਦੀ ਸਫਲ ਵੇਟਣੀ ਹੈ। ਇਸ ਕਰਕੇ ਜੇ ਇੰਨੇ ਲੋਕ ਪ੍ਰਭਾਵਿਤ ਕਰਨੇ ਹੈ, ਫਿਰ ਪੰਜਾਬ ਦੀ ਜਿਹੜੀ ਦਿਸ਼ਾ ਹੈ, ਜਿਹੜਾ ਅੱਜ ਵੀ ਕਰਜ਼ੇ ਦੇ ਥੱਲੇ ਕਰਾਹ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅੱਜ ਕਹਿੰਦੇ ਵੀ ਕਰੋਨਾ ਮਹਾਮਾਰੀ ਪਈ ਹੋਈ ਹੈ, ਐਦੂੰ ਵੀ ਭੈੜੀ ਜਿਹੜੀ ਨੂੰ ਅਸੀਂ ਸਾਰੇ ਨਿੰਦਦੇ ਹਾਂ, ਜਿਹੜੀ ਖੁਦਕਸ਼ੀਆਂ ਦੀ ਮਹਾਮਾਰੀ ਹੈ, ਜੇ ਆਰਡੀਨੈਂਸ ਲਾਗੂ ਹੋ ਜਾਂਦੇ ਹੈ ਤਾਂ ਪੰਜਾਬ ਦੇ ਵਿੱਚ ਉਹ ਵੱਡੇ ਰੂਪ, ਭਿਆਨਕ ਰੂਪ ਦੇ ਵਿੱਚ ਲਾਗੂ ਹੋਊਗੀ।
ਇਹ ਬਿੱਲ ਕਿੰਨਾ ਚੁਣੌਤੀਪੂਰਨ ਸੀ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਐਨਡੀਏ ਗੱਠਜੋੜ ਦੇ ਸਭ ਤੋਂ ਪੁਰਾਣੇ ਸਹਿਯੋਗੀ ਅਕਾਲੀ ਦਲ ਦੇ ਵਿਰੋਧ ਕਾਰਨ ਸਰਕਾਰ ਨੂੰ ਇਸ ਬਿੱਲ ਦੇ ਕਾਰਨ ਸਦਨ ਦੇ ਅੰਦਰ ਅਤੇ ਬਾਹਰ ਵਿਰੋਧ ਕੀਤਾ। ਇੰਨਾ ਹੀ ਨਹੀਂ, ਇਸ ਬਿੱਲ ਦੇ ਵਿਰੋਧ ਵਿੱਚ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਆਪਣੀ ਕੁਰਸੀ ਵੀ ਛੱਡ ਦਿੱਤੀ ਤੇ ਕਿਸਾਨਾਂ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰ ਦਿੱਤੀ।
ਅੱਜ ਪੰਜਾਬ ਦੀ ਧੀ ਨੇ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨ ਦਾ ਫੈਸਲਾ, ਇੱਕ ਲੰਬਾ ਸੰਘਰਸ਼ ਉਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਮਿਲਾਉਣ ਦਾ ਫੈਸਲਾ ਇਸ ਕਰਕੇ ਕੀਤਾ ਕਿਉਂਕਿ ਭਾਵੇਂ ਕੇਂਦਰ ਦੀ ਸਰਕਾਰ ਨੇ ਜਿਹੜੇ ਆਰਡੀਨੈਂਸ ਲੈ ਕੇ ਆਏ, ਆਪਣੇ ਵੱਲੋਂ ਕਿਸਾਨਾਂ ਦੇ ਭਲੇ ਵਾਸਤੇ ਲੈ ਕੇ ਆਏ ਨੇ, ਲੇਕਿਨ ਜੇ ਦੇਸ਼ ਦਾ ਕੋਈ ਕਿਸਾਨ, ਖਾਸ ਤੌਰ ਤੇ ਮੇਰੇ ਆਪਣੇ ਕਿਸਾਨ ਵੀਰ ਜਿਨ੍ਹਾਂ ਕਰਕੇ ਮੈਂ ਅੱਜ ਇੱਥੇ ਤਾਈਂ ਪਹੁੰਚੀ ਹਾਂ, ਜੇ ਉਹਨਾਂ ਦੇ ਮਨ 'ਚ 19-21 ਦੀ ਵੀ ਸ਼ੰਕਾ ਹੈ, ਪਿਛਲੇ ਕੁਝ ਹਫ਼ਤਿਆਂ ਤੋਂ ਅਸੀਂ ਲਗਾਤਾਰ ਕੋਸ਼ਿਸ਼ ਕੀਤੀ ਇਹਨਾਂ ਸ਼ੰਕਿਆਂ ਨੂੰ ਦੂਰ ਕਰਨ ਵਾਸਤੇ, ਲੇਕਿਨ ਜੇ ਮੈਂ ਉਹਨਾਂ ਦੀ ਸ਼ੰਕਾ ਦੂਰ ਨਹੀਂ ਕਰ ਸਕੀ, ਮੈਂ ਸਮਝਦੀ ਸੀ ਕਿ ਸਰਕਾਰ, ਕੇਂਦਰ ਦੀ ਸਰਕਾਰ ਦਾ ਫਰਜ਼ ਬਣਦਾ ਹੈ ਕਿ ਜਿਨ੍ਹਾਂ ਵਾਸਤੇ ਇਹ ਬਿੱਲ ਆਏ ਨੇ ਉਹਨਾਂ ਦੀ ਸ਼ੰਕਾਵਾਂ ਦੂਰ ਕਰਕੇ ਫਿਰ ਇਹ ਬਿੱਲ ਲਾਇਆ ਜਾਏ। ਮੈਨੂੰ ਅਫਸੋਸ ਇਸ ਗੱਲ ਦਾ ਕਿ ਕਿਸਾਨਾਂ ਦੀ ਸ਼ੰਕਾਵਾਂ ਨੂੰ ਦੂਰ ਕਰੇ ਬਿਨਾਂ ਹੀ ਪਾਰਲੀਮੈਂਟ 'ਚ ਇਹ ਬਿੱਲ ਲਾਇਆ ਗਿਆ ਤੇ ਇੱਕ ਬਹੁਮਤ ਦੇ ਕਾਰਨ ਇਹਨੂੰ ਪਾਸ ਕਰਨ ਦਾ ਕੰਮ ਜਦ ਫੈਸਲਾ ਹੋਇਆ ਤੇ ਮੇਰੀ ਜ਼ਮੀਰ ਨੇ ਇਸ ਗੱਲ ਨੂੰ ਨਹੀਂ ਮੰਨਿਆ ਕਿ ਮੈਂ ਇਹੋ ਜਿਹੇ ਇੱਕ ਐਕਟ ਦਾ ਹਿੱਸਾ ਬਣਾਂ ਜਿਹਦੇ ਨਾਲ ਮੇਰੇ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਭਵਿੱਖ ਵਿੱਚ ਨੁਕਸਾਨ ਹੋਊਗਾ, ਜਿਹਦੇ ਕਰਕੇ ਮੈਂ ਆਪਣੇ ਮੰਤਰੀ ਪਦ ਤੋਂ ਅਸਤੀਫਾ ਦੇ ਕੇ ਉਹਦੇ ਬਾਅਦ ਪਾਰਲੀਮੈਂਟ ਵਿੱਚ ਆ ਕੇ ਇੱਕ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਆਪਣੇ ਸੂਬੇ ਦੇ ਭੈਣ ਭਰਾ, ਕਿਸਾਨ ਵੀਰ, ਮਜ਼ਦੂਰ ਵੀਰ, ਆੜ੍ਹਤੀਏ ਵੀਰ, ਇਸ ਉਹਨਾਂ ਆਰਡੀਨੈਂਸ ਦੀ ਉਹਨਾਂ ਦੀ ਆਵਾਜ਼ ਬਣ ਕੇ ਇਸ ਆਰਡੀਨੈਂਸ ਦੇ ਖਿਲਾਫ, ਆਪਣੀ ਸਰਕਾਰ ਦੇ ਖਿਲਾਫ ਆਵਾਜ਼ ਵੋਟ ਪਾਈ।
ਖੇਤੀ ਬਿੱਲ ਨੂੰ ਲੈ ਕੇ ਸਿਆਸਤ ਪਹਿਲਾਂ ਹੀ ਗਰਮਾਈ ਹੋਈ ਹੈ, ਪਰ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦੇ ਅਸਤੀਫੇ ਤੋਂ ਬਾਅਦ ਸਿਆਸਤ ਦੇ ਵਿੱਚ ਘਮਾਸਾਨ ਛਿੜ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾਂ ਵੱਲੋਂ ਖੇਤੀ ਬਿੱਲਾਂ ਦੇ ਮੁੱਦੇ ਤੇ ਖੁੱਸ ਚੁੱਕੇ ਵਕਾਰ ਦੀ ਬਹਾਲੀ ਲਈ ਪਿਛਲੇ ਕੁਝ ਦਿਨਾਂ ਤੋਂ ਇੱਕ ਤੋਂ ਬਾਅਦ ਇੱਕ ਝੂਠ ਬੋਲਣ ਦਾ ਪਰਦਾਫਾਸ਼ ਕਰਨ ਲਈ ਉਹਨਾਂ ਪਾਸੋਂ 10 ਸਵਾਲਾਂ ਦੇ ਜਵਾਬ ਮੰਗੇ ਤੇ ਨਾਲ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਆਰਡੀਨੈਂਸਾਂ ਦੇ ਜਾਰੀ ਹੋਣ ਨੂੰ ਲੈ ਕੇ ਬਾਦਲਾਂ ਨੇ ਖੁੱਲ੍ਹੇਆਮ ਅਤੇ ਬੇਸ਼ਰਮੀ ਨਾਲ ਇਹਨਾਂ ਦਾ ਸਮਰਥਨ ਕੀਤਾ। ਉਧਰ ਦੂਜੇ ਪਾਸੇ ਖੇਤੀ ਬਿੱਲਾਂ ਦੇ ਵਿਰੋਧ 'ਚ ਕਿਸਾਨਾਂ ਦੇ ਹੱਕ 'ਚ ਡਟੇ ਪ੍ਰਸਿੱਧ ਗਾਇਕ ਤੇ ਅਦਾਕਾਰ ਰਣਜੀਤ ਬਾਵਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਟਵੀਟ ਦੇ ਰਾਹੀਂ ਗੁਹਾਰ ਲਗਾਈ ਕਿ ਇਹ ਬਿੱਲ ਹਟਾਇਆ ਜਾਵੇ ਤੇ ਨਾਲ ਹੀ ਟਵੀਟ ਦੇ ਵਿੱਚ ਲਿਖਿਆ ਕਿ ਮੋਦੀ ਜੀ, ਪੰਜਾਬ 'ਚ 80% ਲੋਕ ਖੇਤੀ ਤੇ ਨਿਰਭਰ ਹਨ, ਤੁਹਾਡੇ ਖੇਤੀ ਬਿੱਲ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਮਾਰ ਦੇਣਗੇ। ਸੋ ਸੂਬੇ ਦੇ ਕਿਸਾਨ ਤਾਂ ਪਹਿਲਾਂ ਹੀ ਖੁਦਕੁਸ਼ੀਆਂ ਦੇ ਰਾਹ ਤੇ ਤੁਰੇ ਹੋਏ ਸੀ, ਇਹ ਬਿੱਲ ਪਾਸ ਹੋਣ ਦੇ ਨਾਲ ਕਿਸਾਨਾਂ ਤੇ ਹੋਰ ਬੋਝ ਪੈ ਗਿਆ। Bureau report, D5 channel Punjabi. ਸੋ ਤੁਸੀਂ ਵੇਖਿਆ ਹੁਣ ਤੱਕ ਇਸ ਮਾਮਲੇ ਦੇ ਵਿੱਚ ਜੋ ਕੁਝ ਵੀ ਹੋਇਆ। ਹੁਣ ਕਿਸਾਨਾਂ ਦੇ ਹੱਕਾਂ ਲਈ ਆਮ ਆਦਮੀ ਪਾਰਟੀ ਵੱਲੋਂ ਫਰੀਦਕੋਟ ਦੇ ਕੋਟਕਪੂਰਾ ਵਿਖੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਨਾਮ ਰੱਖਿਆ ਗਿਆ ਹੈ ਕਿਸਾਨ ਬਚਾਓ ਪੰਜਾਬ ਬਚਾਓ। ਇਸ ਮੁਹਿੰਮ 'ਚ ਮਸ਼ਹੂਰ ਪੰਜਾਬੀ ਗਾਇਕ ਅਤੇ ਆਪ ਪ੍ਰਚਾਰਕ ਅਨਮੋਲ ਗਗਨ ਮਾਨ ਨੇ ਵੀ ਸ਼ਿਰਕਤ ਕੀਤੀ ਤੇ ਇਸ ਦੇ ਨਾਲ ਹੀ ਮੋਦੀ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ। ਹੋਰ ਕੀ ਕੁਝ ਕਿਹਾ ਅਨਮੋਲ ਗਗਨ ਮਾਨ ਨੇ, ਆਓ ਸੁਣਾਉਂਦੇ ਹਾਂ।
ਪਿੱਠ 'ਚ ਛੁਰਾ ਨਹੀਂ ਮਾਰਿਆ ਇਹਨਾਂ ਨੇ, ਸਿੱਧਾ ਹਿੱਕ 'ਚ ਕਿਸਾਨਾਂ ਦੇ ਛੁਰਾ ਮਾਰਿਆ। ਤੇ ਉਧਰ ਕਾਂਗਰਸ ਸਰਕਾਰ ਜਿਹੜਾ ਆਰਡੀਨੈਂਸ ਆ ਉੱਤੇ ਸਾਈਨ ਕਰਾਈ ਸੀ ਜਿੱਦਣ ਆਇਆ ਸੀ, ਤੇ ਹੁਣ ਕਿਸਾਨਾਂ ਨੂੰ ਅੱਗ ਬਬੂਲੇ ਹੁੰਦੇ ਹੋਏ ਦੇਖ ਕੇ ਡਰ ਕੇ ਹੁਣ ਬੜਾ ਕਿਸਾਨਾਂ ਦੇ ਹੱਕ 'ਚ ਗੱਲਾਂ ਕਰ ਰਹੀ ਹੈ।
ਤੇ ਉਹ ਫੇਖਰ ਕਦੇ ਫੇਸਬੁੱਕ ਤੇ ਨਹੀਂ ਆਇਆ ਸੀ, ਫੇਸਬੁੱਕ ਤੇ ਆ ਕੇ ਕਹਿੰਦਾ ਏਦੂੰ ਚੰਗਾ ਤਾਂ ਕਾਨੂੰਨ ਹੀ ਕੋਈ ਨਹੀਂ।
जो मिट्टी होती है किसान की माँ होती है। अब जिसकी जब माँ को ही ये बेचने पे तुले हैं तो अभी तो हद कर दी है ना। सो वक्त रहते हुए मोदी संभल जाए, नहीं तो जो बगावत होगी वो सभी को देखने को मिलेगी। कोई बात नहीं। मोदी है जी हंकारा हुआ है, इसको लगता है कि मैं कुछ भी करूंगा, अगर कोई जम्मू कश्मीर में नियम बना दिया तो मैंने कर दिया तो कर दिया, ये कर दिया कर दिया नहीं है।
हम लोग मातम मना रहे हैं कि हमारे लीडर मर गए, हमारा प्रधानमंत्री मर गया, हमारा मुख्यमंत्री वहाँ पे साइन करे आया, हमारा जो बीबा बादल थी वो साइन करके उसके बाद ड्रामा कर रही है।
ਕੇਂਦਰ ਵੱਲੋਂ ਲਿਆਂਦੇ ਗਏ ਤਿੰਨ ਕਿਸਾਨ ਮਾਰੂ ਬਿੱਲਾਂ ਦਾ ਹਰ ਪਾਸੇ ਵਿਰੋਧ ਹੋ ਰਿਹਾ। ਹਰ ਸਿਆਸੀ ਪਾਰਟੀ ਕਿਸਾਨਾਂ ਦੇ ਹੱਕ 'ਚ ਨਿੱਤਰ ਰਹੀ ਹੈ। ਭਾਵੇਂ ਆਪਣਾ ਵੋਟ ਬੈਂਕ ਬਣਾਉਣ ਦੇ ਲਈ ਹੀ ਪਾਰਟੀਆਂ ਕਿਸਾਨਾਂ ਦੇ ਨਾਲ ਖੜੀਆਂ ਹੋ ਰਹੀਆਂ, ਪਰ ਕਿਸਾਨਾਂ ਨੂੰ ਇਹਨਾਂ ਪਾਰਟੀਆਂ ਵੱਲੋਂ ਸਹਿਯੋਗ ਮਿਲ ਰਿਹਾ। ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਵੱਲੋਂ ਆਪਣਾ ਵੋਟ ਬੈਂਕ ਬਣਾਉਣ ਦੇ ਲਈ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨ ਦਾ ਦਿਖਾਵਾ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਫਰੀਦਕੋਟ ਦੇ ਕੋਟਕਪੂਰਾ ਵਿਖੇ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦਾ ਨਾਮ ਰੱਖਿਆ ਗਿਆ ਕਿਸਾਨ ਬਚਾਓ ਪੰਜਾਬ ਬਚਾਓ। ਇਸ ਮੁਹਿੰਮ ਦੀ ਅਗਵਾਈ ਕੋਟਕਪੂਰਾ ਦੇ ਵਿਧਾਇਕ ਕੁਲਤਾਰ ਸੰਧਵਾਂ ਨੇ ਕੀਤੀ। ਨਾਲ ਹੀ ਗੜ੍ਹਸ਼ੰਕਰ ਦੇ ਵਿਧਾਇਕ ਜੈ ਕਿਸ਼ਨ ਅਤੇ ਆਪ ਦੀ ਸਟਾਰ ਪ੍ਰਚਾਰਕ ਤੇ ਮਸ਼ਹੂਰ ਗਾਇਕ ਅਨਮੋਲ ਗਗਨ ਮਾਨ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਸੀ। ਇਸ ਮੌਕੇ ਗਾਇਕਾ ਅਨਮੋਲ ਗਗਨ ਮਾਨ ਨੇ ਮੋਦੀ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ।
देखो, संदेश तो आज पूरे पंजाब में जो हालात बना दिए है मोदी सरकार ने, जो अपने काले कानून ज़बरदस्ती किसानों के ऊपर थोपे जा रहे हैं, सो उसको लेकर ही हम बैठे हैं। किसान हमसे पहले बैठे हैं, हम सभी आम घरों के बच्चे हैं और इनकी जो गंदी नीतियाँ जो पंजाब में नहीं चलेंगी। सो मोदी को पता होना चाहिए कि आज से पहले जितने लोगों ने यहाँ पे, जितने शासक जितने गंदे कानून लगाने की कोशिश की है, तो पंजाब का इतिहास जाके देख ले कि उनका क्या हाल किया है। सो जितने भी हमारे अकाली दल कांग्रेस वाले उनका साथ दे रहे हैं, पूंजीपतियों को हमारा पंजाब बेच रहे हैं, उनको हम कहते हैं कि हमारा खून का कतरा कतरा बह जाएगा, पंजाब को हम गुलाम नहीं होने देंगे। सो वक्त रहते हुए मोदी संभल जाए, नहीं तो जो बगावत होगी वो सभी को देखने को मिलेगी। कोई बात नहीं।
किसानों के मसले को लेके यहाँ पे यात्रा में आए हैं, कुछ और भी मसले हैं पंजाब के?
देखो, मसले तो मसलों से भरा हुआ है पंजाब में, तो मसले निकाले इन्होंने जितने 70 साल से जो गद्दार हमारे देश पे राज कर रहे हैं, इन्होंने मसले ही खड़े किए हैं पंजाब में और अच्छा काम तो कोई किया नहीं है। लेकिन आज जो इस टाइम इन्होंने बिल्कुल ही, जो मिट्टी होती है किसान की माँ होती है, अब जिसके जब माँ को ही ये बेचने पे तुले हैं तो अभी तो हद कर दी है ना। अभी हम अपनी ज़मीन को थोड़ी इनको दे कि हम वहाँ पे ये कोई कॉन्ट्रैक्ट एग्रीमेंट लेकर आ रहे हैं कि कॉन्ट्रैक्ट खेती करो, ठेकेदारी की खेती करो, हमें दे दो ज़मीन। कभी MSP ख़त्म कर रहे हैं। सो क्या क्या इनका जो तीन ये लेके ऑर्डिनेंस लेकर आए हैं, हम तीनों का सख्त विरोध करते हैं। सो मोदी को मैसेज देते हैं कि इसको अपना अहंकार को तोड़ लो और इसको वापस ले लो, नहीं तो जो हालात इससे बाद हम दिखाएंगे उसके जिम्मेवार तुम होगे, तुम्हारी गंदी राजनीति होगी।
इतने हंगामे में कल कुछ बिल पास भी कर दिए उन्होंने।
नहीं, उनको शर्म नहीं है ना। ये मोदी है, ये हंकारा हुआ है, इसको लगता है कि मैं कुछ भी करूंगा, अगर कोई जम्मू कश्मीर में नियम बना दिया तो मैंने कर दिया तो कर दिया, ये कर दिया कर दिया नहीं है। जो जिस देश में तू प्रधानमंत्री है ना, जो हमारे पंजाबियों की कुर्बानियों से है। हमारे पंजाबी यहाँ से जो बॉर्डर पे जितने शहीद होते हैं ना, उनमें से हमारे पंजाबी हैं। औरों से पंगा ले लिया, वो तेरे आगे चुप हो गए, हम पंजाबी नहीं होंगे।
ਉਧਰ ਇਸ ਮੌਕੇ ਕੋਟਕਪੂਰਾ ਤੋਂ ਵਿਧਾਇਕ ਕੁਲਤਾਰ ਸੰਧਵਾਂ ਨੇ ਕਿਹਾ ਕਿ ਇਹ ਬਿੱਲ ਕਿਸਾਨ ਵਿਰੋਧੀ ਹੈ, ਜਿਸ ਦਾ ਕਿਸਾਨਾਂ ਦੇ ਨਾਲ-ਨਾਲ ਆਮ ਆਦਮੀ ਪਾਰਟੀ ਵੀ ਵਿਰੋਧ ਕਰ ਰਹੀ ਹੈ। ਨਾਲ ਹੀ ਸੰਧਵਾਂ ਨੇ ਕੈਪਟਨ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਮੁੱਖ ਮੰਤਰੀ ਵੀ ਇਸ ਮਾਮਲੇ ਤੇ ਡਰਾਮੇਬਾਜ਼ੀ ਕਰ ਰਹੇ ਨੇ।
तो ये मोदी को भी भगाने के लिए, लोगों की लामबंदी करने के लिए, लोग कहीं निराश ना हो जाएं, इसके लिए ये मुहिम शुरू की है और हम लोगों के साथ हैं। ये बैठे हैं, हम लोग मातम मना रहे हैं कि हमारे लीडर मर गए, हमारा प्रधानमंत्री मर गया, हमारा मुख्यमंत्री वहाँ पर साइन कर आया, हमारा जो बीबा बादल थी वो साइन करके उसके बाद ड्रामा कर रही है। तो ये सारे के खिलाफ एक मुहिम का आगाज़ कर रहे हैं हम लोग जी।
तो आपने अपना जो ये नारा क्या रखा है?
ਕਿਸਾਨ ਬਚੇਗਾ ਤਾਂ ਦੇਸ਼ ਬਚੇਗਾ, ਇਹ ਸਾਡਾ ਨਾਰਾ ਹੈ ਔਰ ਇਕੱਠੇ ਹੋਏ ਲੜਾਂਗੇ।
तो गांव-गांव में जाकर आपके साथ और कौन कौन है?
सारे हमारे साथ, हमारी सारी किसान यूनियन है, एक साथ हो गई है। हमारी कबड्डी एसोसिएशन सारी पंजाब की वो आ गई हैं, हमारे जो कलाकार हैं वो सारे आ गए हैं, गुरुद्वारा की लोकल कमेटियाँ वो सारियाँ हमारे साथ आ रही हैं। मतलब हम सब लोग एक साथ होके, पंजाब और हरियाणा के लोग, किसान, मजदूर, दुकानदार सभी एक साथ लड़ाई लड़के हम रिवाइव करेंगे, अपना भविष्य को सुरक्षित करेंगे।
आपके साथ और कौन है आज इस मुहिम में?
जय सिंह जी रौड़ी साहब जो ऑनरेबल MLA हैं गढ़शंकर से, वो मेरे साथ आए हुए हैं और हमारे साथ एक कलाकार बीबी जी भी शामिल हुए हैं, बीबा अनमोल गगन मान, वो भी आज हमारे साथ हैं। आज 15 गांव निकालेंगे, कल 7 निकाले थे। लोग समझ रहे हैं बात को, हमारा लोग तो हमें संदेश दे रहे हैं कि आप तगड़े रहोगे, हम आपके साथ हैं। कोई बात नहीं, ये कागज़ के टुकड़े हैं, हम ठीक कर लेंगे। जब लोग इकट्ठे हो जाएंगे तो हम ठीक कर लेंगे।
ਸੋ ਇਹਨਾਂ ਬਿੱਲਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਸੂਬੇ ਦੇ ਕਿਸਾਨ ਵੀ ਸੜਕਾਂ ਤੇ ਉਤਰੇ ਹੋਏ ਨੇ। ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਬੋਝ ਥੱਲੇ ਦੱਬੇ ਹੋਏ ਨੇ। ਇਹਨਾਂ ਬਿੱਲਾਂ ਦੇ ਪਾਸ ਹੋਣ ਤੋਂ ਬਾਅਦ ਅੰਨਦਾਤਾ ਹੁਣ ਕਿਹੜਾ ਰੁਖ ਅਪਣਾਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੇ ਨਾਲ bureau report, D5 channel Punjabi. ਸੋ ਇਹ ਮੁੱਦਾ ਕਾਫੀ ਗਰਮਾ ਚੁੱਕਿਆ ਹੈ। ਜ਼ਬਰਦਸਤ ਵਿਰੋਧ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਕਿਸਾਨਾਂ ਨੂੰ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕੀਤੀ। ਮੋਦੀ ਨੇ ਟਵੀਟ ਦੇ ਜ਼ਰੀਏ ਕਿਹਾ ਕਿ ਐਮਐਸਪੀ ਖਤਮ ਨਹੀਂ ਕੀਤੀ ਜਾਵੇਗੀ ਤੇ ਸਰਕਾਰੀ ਖਰੀਦ ਵੀ ਜਾਰੀ ਰਹੇਗੀ। ਸੋ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਸਰਕਾਰ ਇਸ ਦੇ ਵਿੱਚ ਆਪਣਾ ਕੀ ਫੈਸਲਾ ਲੈਂਦੀ ਹੈ। ਮੈਨੂੰ ਦਿਓ ਇਜਾਜ਼ਤ, ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਧੰਨਵਾਦ।
D5 channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।